Rajpura ਦੇ ਵਿੱਚ ਜਨਤਾ ਸਕੂਲ ਦੇ ਨੇੜੇ ਬਣ ਰਿਹਾ ਪੁਲ, ਜੋ ਪਿਛਲੇ 4-5 ਸਾਲਾਂ ਤੋਂ ਅਧੂਰਾ ਪਿਆ ਸੀ, ਹੁਣ ਜੰਗੀ ਪੱਧਰ ਤੇ ਤਿਆਰ ਕੀਤਾ ਜਾ ਰਿਹਾ ਹੈ। ਕੜਕਦੀ ਧੁੱਪ ਦੇ ਵਿੱਚ ਕਰਮਚਾਰੀ ਵੀ ਪਸੀਨਾ ਵਹਾ ਕੇ ਆਪਣਾ ਫਰਜ਼ ਨਿਭਾ ਰਹੇ ਨੇ, ਪਰ ਕੁਝ ਸ਼ਰਾਰਤੀ ਅਨਸਰ ਜੋ ਕਿ ਬੇਸਬਰੇ ਹੋਏ ਪਏ ਨੇ ਜਾਂ ਫਿਰ ਕੰਮ ਦੇ ਵਿੱਚ ਰੁਕਾਵਟ ਪੈਦਾ ਕਰਨਾ ਚਾਹੁੰਦੇ ਨੇ, ਉਹ ਪੁਲ ਦੇ ਉੱਤੇ ਆ ਕੇ ਮਜ਼ਦੂਰਾਂ ਨੂੰ ਜਾਣਬੁੱਝ ਕੇ ਟੱਕਰਾਂ ਮਾਰਦੇ ਨੇ, ਜਿਸ ਦੇ ਨਾਲ ਕੰਮ ਰੁਕਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਹਨਾਂ ਹਰਕਤਾਂ ਤੋਂ ਨਾਰਾਜ਼ ਹੋ ਕੇ ਅੱਜ ਠੇਕੇਦਾਰ ਦੇ ਵੱਲੋਂ ਕੰਮ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਗਿਆ। ਹਾਲਾਤ ਗੰਭੀਰ ਹੋਣ ਤੋਂ ਬਾਅਦ ਵੀ ਐਮਐਲਏ ਕੋਆਰਡੀਨੇਟਰ ਟੀਮ ਅਤੇ ਸਿਟੀ ਥਾਣਾ ਦੇ ਐਸਐਚਓ ਕਿਰਪਾਲ ਸਿੰਘ ਮੋਹੀ ਮੌਕੇ ਤੇ ਪਹੁੰਚੇ ਨੇ, ਜਿੱਥੇ ਉਹਨਾਂ ਠੇਕੇਦਾਰ ਅਤੇ ਮਜ਼ਦੂਰਾਂ ਨੂੰ ਸਮਝਾ ਕੇ ਮਾਮਲਾ ਸ਼ਾਂਤ ਕਰਵਾਇਆ ਅਤੇ ਕੰਮ ਨੂੰ ਦੁਬਾਰਾ ਚਾਲੂ ਕਰਵਾਇਆ ਗਿਆ। ਸਥਾਨਕ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਜਦੋਂ ਤੱਕ ਪੁਲ ਪੂਰੀ ਤਰ੍ਹਾਂ ਤਿਆਰ ਨਹੀਂ ਹੋ ਜਾਂਦਾ, ਉਸ ਦੇ ਉੱਤੇ ਆਉਣ ਜਾਣ ਤੋਂ ਪਰਹੇਜ਼ ਕੀਤਾ ਜਾਵੇ, ਤਾਂ ਜੋ ਕੰਮ ਬਿਨਾਂ ਕਿਸੇ ਰੁਕਾਵਟ ਦੇ ਜਲਦ ਹੀ ਪੂਰਾ ਹੋ ਸਕੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
मेरा जी हिमांशु शर्मा नाम है जी।
ਹਿਮਾਂਸ਼ੂ ਜੀ, ਕੀ ਗੱਲ ਹੋ ਗਈ? ਤੁਸੀਂ ਠੇਕੇਦਾਰ ਹੋ ਰਹੇ?
मैं जी ठेकेदार की तरफ से इंजीनियर हूँ इधर जी।
ਠੀਕ ਹੈ ਜੀ, ਕੀ ਗੱਲ ਹੋ ਗਈ ਸੀਗੀ ਜਿਸ ਕਰਕੇ ਤੁਸੀਂ ਇਹ ਬੰਦ ਕਰਤਾ ਸੀ ਕੰਮ?
ये जी गल क्या हुई थी, एक बाइक वाले इधर से बहुत स्पीड में आते हैं, क्योंकि उनको पता है पुल चालू हो गया है, लेकिन पुल चालू नहीं हुआ।
ਹਾਂਜੀ ਹਾਂਜੀ
हम अपने हमारे साधन निकलने के लिए रास्ता खोल रखा है हमने, लेकिन वो बाइक वाले बड़ी स्पीड से आते हैं, तो एक दो तो हमारी लेबर वालों को चोट लगी है, बुलेट बाइक टकराई है हमारी से, और फिर ऊपर से वो लड़ाई करते हैं, उनको कुछ रोकने की कोशिश करो तो लड़ाई करते हैं, इसलिए फिर ये बंद किया है।
ਹਾਂਜੀ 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 ਹਾਂਜੀ। तो अब फिर उसके बाद आपने पुलिस को दी थी सूचना इस चीज़ की भी वो झगड़ा करते हैं हमारे साथ आके, इनको बंद करो?
हाँ, हमने जी अपने डिपार्टमेंट को भी बताया है, उसके बाद फिर पुलिस में दी है सूचना से, तभी जाके ये मतलब जो भी हुआ है अपने।
तो अब क्या अपील करना चाहेंगे, ये बंद कर दिया रास्ता अब?
अब तो यही अपील है जी लोगों से, देखो जो 5-6 साल से इंतजार कर रहे हैं, हफ्ता और सही, हफ्ता और इंतजार करो, उसके बाद देखो पुल आपके लिए है, पब्लिक के लिए ही पुल है।
ठीक है,
हमने तो चलना नहीं है, पब्लिक नहीं चलना है, अपना आराम से जाएगी पब्लिक, कोई दिक्कत नहीं होगी, कोई परेशानी नहीं होगी।
ਸਰ ਕੀ ਗੱਲ ਹੋ ਗਈ ਜੀ, ਇਹ ਕਿਉਂ ਬੰਦ ਕੀਤਾ ਜੀ ਕੰਮ?
ਗੱਲ ਇਹ ਹੈ ਜੀ, ਲੇਬਰ ਨੂੰ ਦਿੱਕਤ ਆਉਂਦੀ ਹੈ ਕੰਮ ਕਰਨ 'ਚ, ਕੁਛ ਨਾ ਕੁਛ ਖਤਰਾ ਰਹਿੰਦਾ ਵੀ ਕੋਈ ਨਾ ਕੋਈ ਮੋਟਰਸਾਈਕਲ ਵਾਲਾ ਵੱਜ ਸਕਦਾ, ਤੇ ਲੇਬਰ ਦੇ ਕੰਮ ਕਰਨ 'ਚ ਦਿੱਕਤ ਆਉਣ ਕਰਕੇ ਕੰਮ ਦੀ ਸਪੀਡ ਵੀ ਇਫੈਕਟ ਹੁੰਦੀ ਹੈ ਕਿਤੇ ਨਾ ਕਿਤੇ।
ਜੀ ਜੀ ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਟੈਂਪਰੇਰੀ ਤੌਰ ਤੇ ਹਫ਼ਤੇ ਲਈ ਅਸੀਂ ਬੰਦ ਕਰਿਆ।
ਕੋਈ ਘਟਨਾ ਵੀ ਹੋਈ ਸੀ ਹੁਣ ਪਿੱਛੇ ਕਹਿੰਦੇ?
ਠੀਕ।
ਘਟਨਾ ਹੋਈ ਹੈ ਜੀ, ਮਾਮੂਲੀ ਹੋਈ ਹੈ, ਪਰ ਚਲੋ ਫਿਰ ਵੀ ਖਤਰਾ ਤਾਂ ਹੈ ਹੀ ਹੈ ਨਾ ਜੀ।
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਅਪੀਲ ਇਹੀ ਹੈ ਜੀ, ਹਫ਼ਤਾ ਕੁ ਸਾਰ ਲਓ, ਅਸੀਂ ਚਲਾ ਦਿਆਂਗੇ ਹਫ਼ਤੇ ਬਾਅਦ।
ਠੀਕ
ਹਾਂਜੀ, ਉੱਪਰ ਪੁਲ ਦੇ ਡੈੱਕ ਦੇ ਉੱਪਰ ਮਾਲ ਪੈਣਾ ਜੀ,
ਕਿੰਨਾ ਕੁ ਕੰਮ ਰਹਿ ਗਿਆ, ਕਿਹੜੀ ਜਗ੍ਹਾ ਦਾ ਕੰਮ ਰਹਿ ਗਿਆ ਮਤਲਬ?
ਠੀਕ ਹੈ,
ਉੱਪਰ ਜਾ ਕੇ ਕੁਛ ਇਹਦੇ ਉੱਪਰ ਦੁਬਾਰਾ ਪੈਣਾ ਜੀ ਮਾਲ।
ਠੀਕ ਹੈ। ਅੱਛਾ, ਦੁਬਾਰਾ ਪਏਗਾ।
ਹਾਂਜੀ ਹਾਂਜੀ, ਹਫ਼ਤਾ ਜੀ ਲਾ ਲਓ।
ਕਿੰਨੇ ਕੁ ਦਿਨ ਦਾ ਰਹਿ ਗਿਆ ਸਰ?
ਕੀ ਕਹਿਣਾ ਚਾਹੋਗੇ, ਇਹ ਜਿਹੜੀ ਦੱਸ ਰਹੇ ਐਸਐਚਓ ਸਾਹਿਬ ਵੀ ਉਰੇ ਕਿਆ ਗੱਲ ਹੋਈ ਹੈ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂ, ਨਮਸਕਾਰ ਜੀ। ਮੈਂ ਸਾਰੇ ਆਪਣੇ ਦੁਕਾਨਦਾਰ ਭਰਾਵਾਂ ਨੂੰ ਤੇ ਪਿੰਡ ਦੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹਾਂਗਾ ਕਿ ਅੱਜ ਸਵੇਰੇ ਇੱਕ ਇੱਥੇ ਛੋਟਾ ਜਿਹਾ ਐਕਸੀਡੈਂਟ ਹੋਇਆ ਵੀ ਜਿਸ ਕਰਕੇ ਇਹਤਿਆਤ ਦੇ ਤੌਰ ਤੇ ਆਪਾਂ ਲੇਬਰ ਨੂੰ ਵੀ ਉਹ ਕੰਮ ਪੂਰਾ ਤਸੱਲੀ ਨਾਲ ਕਰੇ ਤੇ ਪੂਰਾ ਵਿਸ਼ਵਾਸ ਦਵਾਇਆ ਐਸਐਚਓ ਸਾਹਿਬ ਵੱਲੋਂ ਨੇ ਕਿ ਸਾਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਕਿ ਜਿਹੜਾ ਰਸਤਾ ਹੈਗਾ ਉਹ ਟੈਂਪਰੇਰੀ ਆਪਾਂ 4 ਤੋਂ 5 ਦਿਨ ਲਈ ਬੰਦ ਕਰਕੇ ਕੰਮ ਵੀ ਫਟਾਫਟ ਖਿੱਚਿਆ ਜਾਏਗਾ ਉਸ ਨਾਲ, ਤਾਂ ਕਿ ਇਹ ਦੇਖੋ ਆਪਾਂ ਲੇਬਰ ਜਿਹੜੀ ਕੰਮ ਕਰ ਰਹੀ ਹੈ ਉਸ ਦੀ ਸੇਫਟੀ ਬਹੁਤ ਜ਼ਰੂਰੀ ਹੈ।
ਜੀ ਜੀ।
ਤਾਂ ਇਹ 5 ਤੋਂ 6, 5 ਤੋਂ 7 ਦਿਨ ਦੇ ਅੰਦਰ ਅੰਦਰ ਬਿਲਕੁਲ ਕਲੀਅਰ ਇਹ ਚਾਲੂ ਹੋ ਜਾਏਗਾ।
ਕਿੰਨੇ ਕੁ ਦਿਨਾਂ ਤੱਕ ਸਰ ਇਹ ਸ਼ੁਰੂ ਕਰਵਾ ਦੋਗੇ ਪੁਲ? ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਥੋੜਾ ਜਿਹਾ ਸਬਰ ਰੱਖਣ, ਕਿਉਂਕਿ ਡਿਵਾਈਡਰ ਵੀ ਲਾ
ਲੋਕਾਂ ਨੇ ਬਹੁਤ ਸਬਰ ਕੀਤਾ ਜੀ ਇੱਥੇ। ਮੈਂ ਤਾਂ ਲੋਕਾਂ ਦੇ ਸਬਰ ਦਾ ਬਹੁਤ ਧੰਨਵਾਦ ਕਰਦਾ। ਸਾਰੇ ਮਹਿੰਦਰਗੰਜ 500 ਦੁਕਾਨਾਂ ਹੈਗੀਆਂ, ਉਹਨਾਂ ਦੇ ਪਰਿਵਾਰ ਹੈ, ਉਹਨਾਂ ਨੇ ਬਹੁਤ, ਮੈਂ ਉਹਨਾਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬਹੁਤ ਸਬਰ ਕੀਤਾ ਵੀ 5 ਤੋਂ 7 ਦਿਨ ਦਾ ਸਬਰ ਹੋਰ ਕਰੋ, ਆਪਾਂ ਸਾਰੇ ਮਿਲ ਕੇ ਐਮਐਲਏ ਨੀਨਾ ਮਿੱਤਲ ਜੀ ਦੁਆਰਾ ਇਹ ਪੁਲ ਚਾਲੂ ਕੀਤਾ ਜਾਏਗਾ। ਆਪਾਂ 5 ਤੋਂ 7 ਦਿਨ ਦਾ ਹੋਰ ਆਪਣਾ ਸਮਾਂ ਦਈਏ।
ਅਚਾਨਕ ਜਿਹੜਾ ਹੈ ਪੱਤਰਕਾਰਾਂ ਨੂੰ ਉਰੇ ਬੁਲਾਇਆ ਗਿਆ, ਕਿਆ ਗੱਲ ਹੋਈ ਹੈ ਉਰੇ? ਕੋਈ ਘਟਨਾ ਹੋਈ ਹੈ ਜਾਂ ਕੋਈ ਗੱਲਬਾਤ ਹੈਗੀ?
ਨਹੀਂ, ਘਟਨਾ ਕੋਈ ਨਹੀਂ ਹੋਈ ਜੀ। ਇੱਥੇ ਜਿਹੜੀ ਆਪਣਾ ਪੁਲ ਬਣ ਰਿਹਾ ਜਨਤਾ ਸਕੂਲ ਦੇ ਸਾਹਮਣੇ, ਇੱਥੇ ਸਵੇਰੇ ਕੋਈ ਬੁਲਟ ਮੋਟਰਸਾਈਕਲ ਵਾਲਿਆਂ ਨੇ ਮੁੰਡੇ ਨੂੰ ਹਿੱਟ ਕਰ ਗਿਆ ਤੇ ਉਹਦੇ ਸੱਟ ਮਾਰੀ ਤੇ ਲੇਬਰ ਨੇ ਕੰਮ ਬੰਦ ਕਰਕੇ ਧਰਨਾ ਲਾਤਾ ਸੀ ਵੀ ਅਸੀਂ ਨਹੀਂ ਕੰਮ ਕਰਦੇ। ਹੁਣ ਇਹਨਾਂ ਨੂੰ ਅਸੀਂ ਵਿਸ਼ਵਾਸ ਦਵਾਇਆ ਵੀ ਅਸੀਂ ਖੜੇ ਆ ਇੱਥੇ, ਨੋ ਪ੍ਰੋਬਲਮ, ਤੇ ਇਹ ਬੰਦ ਕਰਤਾ ਤੇ ਹੁਣ ਇਹਨਾਂ ਨੇ ਧਰਨਾ ਕੰਮ ਦੁਬਾਰੇ ਸਟਾਰਟ ਕਰਤਾ ਤੇ ਸਾਡੀ ਫੋਰਸ ਖੜੀ ਆ ਵਿਸ਼ਵਾਸ 'ਚ, ਹੁਣ ਇਹ ਕੰਮ ਸਟਾਰਟ ਕਰਾਵਾਂਗੇ ਅਸੀਂ।
ਸਰ, ਇਹ ਪਹਿਲਾਂ ਜਿਹੜਾ ਡਿਵਾਈਡਰ ਲਾਇਆ ਸੀ ਇਹ ਨਹੀਂ ਸੀਗਾ ਤਾਂ ਮੋਟਰਸਾਈਕਲ ਲੰਘ ਰਹੇ ਸੀ ਉਰੇ ਤੋਂ?
ਤਾਂ ਮੋਟਰਸਾਈਕਲ ਲੰਘਦੇ ਸੀ ਨਹੀਂ, ਲਾਇਆ ਸੀਗਾ, ਕੱਲੇ ਮੋਟਰਸਾਈਕਲਾਂ ਦਾ ਰਸਤਾ ਛੱਡਿਆ ਹੋਇਆ ਸੀਗਾ। ਉਹ ਅੱਗੇ ਤੋਂ ਪੂਰਾ ਸਪੀਡ 'ਚ ਮੋਟਰਸਾਈਕਲ ਜਾਂਦੇ ਆ, ਅੱਗੇ ਬਿਲਕੁਲ ਜਾ ਕੇ ਨਾਲ ਹੀ ਅੱਗੇ ਬਿਲਕੁਲ ਮਤਲਬ ਕੰਮ ਜਿੱਥੇ ਬਜਰੀ ਬੁਜਰੀ ਨਹੀਂ ਪਈ ਹੋਈ, ਉੱਥੇ ਜਾ ਕੇ ਜਾਂ ਤਾਂ ਬ੍ਰੇਕ ਲਾਣੀ ਪੈਂਦੀ ਹੈ ਜਾਂ ਫਿਰ ਕਿਸੇ ਇਹਨਾਂ ਦੇ ਮੁਲਾਜ਼ਮ 'ਚ ਹਿੱਟ ਹੁੰਦਾ ਉਹ ਤਾਂ ਕਰਕੇ ਪ੍ਰੋਬਲਮ
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿੰਨੇ ਦਿਨਾਂ ਦੇ ਵਿੱਚ ਚਾਲੂ ਹੋਏਗਾ ਪੁਲ, ਲੋਕੀ ਹਜੇ ਉਰੇ ਤੋਂ ਨਾ ਆਣ?
ਆ। ਤੁਹਾਨੂੰ ਦੱਸਣਗੇ, ਆਪਣਾ ਐਸਡੀਓ ਸਾਹਿਬ ਹੈਗੇ ਨੇ, ਨਾਲ ਹੀ ਖੜੇ ਨੇ, ਆ ਦੱਸਣ ਕਿੰਨੇ ਦਾ।
ਆਪਣੇ ਵੱਲੋਂ ਵੀ ਸਰ ਇੱਥੇ ਮੁਲਾਜ਼ਮ ਤੈਨਾਤ ਕੀਤੇ ਜਾਣਗੇ?
ਹਾਂ ਹਾਂ, ਮੈਂ ਦੋ ਮੁਲਾਜ਼ਮ ਲਾਏ ਆ, ਇਹਨਾਂ ਨੂੰ ਵਿਸ਼ਵਾਸ ਦਵਾਇਆ ਹੁਣ ਤੁਹਾਡਾ ਕੋਈ ਮੋਟਰਸਾਈਕਲ ਇੱਧਰ ਨਹੀਂ ਜਾਊਗਾ।
ਸਰ, ਉਹਨਾਂ ਲੋਕਾਂ ਨੂੰ ਕਿਆ ਕਹਿਣਾ ਚਾਹੋਗੇ ਜਿਨ੍ਹਾਂ ਨੇ ਇੰਨੀ ਵੇਟ ਕੀਤੀ ਹੈ ਤੇ ਲਾਸਟ 'ਚ ਉਹ ਇੰਤਜ਼ਾਰ ਨਹੀਂ ਕਰ ਰਹੇ ਹੈ?
ਇੰਤਜ਼ਾਰ ਕਰ ਨਹੀਂ ਪਾ ਰਹੇ ਹੈ।
ਇਹੀ ਕਹਾਂਗੇ ਜੀ, ਹੁਣ ਜਿਹੜਾ ਇੰਨੀ ਵੇਟ ਕੀਤੀ ਆ, ਹੁਣ 2-3 ਦਿਨ ਹੋਰ ਵੇਟ ਕਰ ਲਓ, ਆ 2-3 ਦਿਨਾਂ 'ਚ ਕੰਮ ਆਪਣਾ ਕੰਪਲੀਟ ਹੋ ਜਾਊਗਾ ਜੀ।
ਇੱਕ ਕੋਆਰਡੀਨੇਟਰ ਨਾਲ ਗੱਲ ਕਰ ਲਓ ਪਹਿਲਾਂ।
ਆ ਸਰ ਦੱਸਣਗੇ ਤੁਹਾਨੂੰ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।